ਜੈ ਭੀਮ ਆਟੋ ਤੇ ਈ ਰਿਕਸ਼ਾ ਯੂਨੀਅਨ ਨਵੇਂ ਬੱਸ ਸਟੈਂਡ ਵੱਲੋਂ ਪ੍ਰਧਾਨ ਵਿਸ਼ਾਲ ਕੁਮਾਰ, ਮੁੱਖ ਸਲਾਹਕਾਰ ਸੰਦੀਪ ਕੁਮਾਰ ਸ਼ੰਭੂ ਦੀ ਅਗਵਾਈ ਵਿੱਚ ਸੰਵਿਧਾਨ ਨਿਰਮਾਤਾ ਭਾਰਤ ਰਤਨ ਡਾਕਟਰ ਬੀ ਆਰ ਅੰਬੇਡਕਰ ਦੇ ਜਨਮ ਦਿਵਸ ਨੂੰ ਸਮਰਪਿਤ ਲਾਹੌਰੀ ਗੇਟ ਦੇ ਗਾਂਧੀ ਨਗਰ ਦੇ ਸਰਕਾਰੀ ਹਾਈ ਸਕੂਲ ਵਿਖੇ ਸਮਾਰੋਹ ਦੌਰਾਨ ਜ਼ਰੂਰਤਮੰਦ ਇੱਕ ਸੌ ਵੀਹ ਬੱਚਿਆਂ ਨੂੰ ਕਾਪੀਆਂ ਅਤੇ ਸਕੂਲ ਬੈਗ ਵੰਡੇ ਗਏ, ਜਿਸ ਦੌਰਾਨ ਅੱਖਾਂ ਦਾ ਚੈੱਕਅਪ ਅਤੇ ਖੂਨਦਾਨ ਕੈਂਪ ਵੀ ਲਗਾਇਆ ਗਿਆ, ਜਿਸ ਦਾ ਉਦਘਾਟਨ ਸਾਬਕਾ ਮੇਅਰ ਅਕਾਲੀ ਦਲ ਦੇ ਹਲਕਾ ਇੰਚਾਰਜ ਅਮਰਿੰਦਰ ਸਿੰਘ ਬਜਾਜ ਵੱਲੋਂ ਕੀਤਾ ਗਿਆ। ਕੈਂਪ ਵਿੱਚ ਪੱਚੀ ਨੌਜਵਾਨਾਂ ਨੇ ਆਪਣਾ ਖੂਨਦਾਨ ਕਰ ਮਾਨਵਤਾ ਭਲਾਈ ਦਾ ਸਭ ਤੋਂ ਉੱਤਮ ਕਾਰਜ ਕੀਤਾ। ਇਸ ਮੌਕੇ ਤੇ ਅਮਰਿੰਦਰ ਸਿੰਘ ਬਜਾਜ ਨੇ ਜੈ ਭੀਮ ਆਟੋ ਅਤੇ ਈ ਰਿਕਸ਼ਾ ਯੂਨੀਅਨ ਦੀ ਭਰਪੂਰ ਸ਼ਲਾਘਾ ਕਰਦਿਆਂ ਕਿਹਾ ਕਿ ਖੂਨਦਾਨ ਮਾਨਵਤਾ ਦੀ ਇੱਕ ਵੱਡੀ ਸੇਵਾ ਹੈ। ਜੇਕਰ ਕਿਸੇ ਖੂਨਦਾਨੀ ਦੇ ਖੂਨ ਦੇ ਨਾਲ ਕਿਸੇ ਦੀ ਕੀਮਤੀ ਜਾਨ ਬਚ ਜਾਵੇ ਤਾਂ ਖੂਨਦਾਨੀ ਨੂੰ ਭਰਪੂਰ ਦੁਆਵਾਂ ਦਾ ਅਸਰ ਜ਼ਰੂਰ ਹੁੰਦਾ ਹੈ। ਖੂਨਦਾਨੀ ਦਾ ਦੂਜਾ ਅਰਥ ਜੀਵਨਦਾਨੀ ਵੀ ਹੁੰਦਾ ਹੈ। ਇਸ ਮੌਕੇ ਤੇ ਪ੍ਰਧਾਨ ਵਿਸ਼ਾਲ ਕੁਮਾਰ ਨੇ ਸਕੂਲ ਵਿਦਿਆਰਥੀਆਂ ਨੂੰ ਸਿੱਖਿਆ ਦੀ ਮਹੱਤਤਾ ਸੰਬੰਧੀ ਜਾਣੂ ਕਰਵਾਉਂਦਿਆਂ ਕਿਹਾ ਕਿ ਡਾਕਟਰ ਅੰਬੇਡਕਰ ਨੇ ਸਿੱਖਿਆ ਕੇ ਖੇਤਰ ਵਿੱਚ ਦਬੇ ਕੁਚਲੇ ਵਾਂਝੇ ਵਰਗ ਦੇ ਹਿੱਤ ਵਿੱਚ ਵਿਸ਼ੇਸ਼ ਯੋਗਦਾਨ ਦਿੱਤਾ ਅਤੇ ਸਿੱਖਿਆ ਨੂੰ ਸਮਾਜਿਕ ਨਿਆਂ, ਸਮਾਨਤਾ ਪ੍ਰਾਪਤੀ ਦਾ ਭਰਪੂਰ ਸ਼ਕਤੀ ਵਾਲਾ ਸਾਧਨ ਮੰਨਿਆ, ਜਿਨ੍ਹਾਂ ਨੇ ਮਹਿਲਾਵਾਂ ਦੇ ਸਿੱਖਿਅਤ ਹੋਣ ਤੇ ਜ਼ੋਰ ਦਿੰਦਿਆਂ ਕਿਹਾ ਸੀ ਕਿ ਵਿੱਦਿਆ ਸਿੱਖਿਆ ਹੀ ਮਹਿਲਾ ਵਰਗ ਨੂੰ ਮਜ਼ਬੂਤ ਬਣਾ ਸਕਦੀ ਹੈ। ਇਸ ਮੌਕੇ ਤੇ ਬਲੱਡ ਬੈਂਕ ਰਜਿੰਦਰਾ ਹਸਪਤਾਲ ਦੇ ਡਾਕਟਰ ਪੂਜਾ, ਸਕੂਲ ਪ੍ਰਿੰਸੀਪਲ ਸ਼੍ਰੀਮਤੀ ਨੀਲਮ, ਅੱਖਾਂ ਦੇ ਮਾਹਿਰ ਡਾਕਟਰ ਜੇਪੀਐਸ ਸੋਢੀ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਵਾਲਮੀਕੀ ਧਰਮ ਸਭਾ ਦੇ ਸਰਪ੍ਰਸਤ ਨਰੇਸ਼- ਨਰੇਸ਼ ਕੁਮਾਰ ਨਿੰਦੀ, ਪ੍ਰਧਾਨ ਰਾਜੇਸ਼ ਕੁਮਾਰ ਕਾਲਾ, ਚੇਅਰਮੈਨ ਜਤਿੰਦਰ ਕੁਮਾਰ ਪ੍ਰਿੰਸ, ਭਾਵਾਰਾ ਦੇ ਪੰਜਾਬ ਪ੍ਰਭਾਰੀ ਅਰੁਣ ਧਾਲੀਵਾਲ, ਮੋਹਨ ਲਾਲ, ਸ਼ਿਵਾਜੀ ਧਾਰੀਵਾਲ, ਫਕੀਰ ਚੰਦ, ਹੇਮਰਾਜ ਭੱਟੀ, ਕੁਲਦੀਪ ਮੱਟੂ, ਬਜਰੰਗ ਦਲ ਦੇ ਜ਼ਿਲ੍ਹਾ ਸੰਯੋਜਕ ਸਨੀ ਪਹਾਵਾ ਆਦਿ ਆਗੂਆਂ ਦਾ ਸਨਮਾਨ ਵੀ ਕੀਤਾ ਗਿਆ। ਇਹਨਾਂ ਤੋਂ ਇਲਾਵਾ ਜੈ ਭੀਮ ਆਟੋ ਅਤੇ ਈ ਰਿਕਸ਼ਾ ਯੂਨੀਅਨ ਦੇ ਜਿਨ੍ਹਾਂ ਆਗੂਆਂ ਤੇ ਮੈਂਬਰ ਸਾਹਿਬਾਨਾਂ ਨੇ ਮਾਨਵਤਾ ਭਲਾਈ ਦੇ ਇਸ ਕਾਰਜ ਵਿੱਚ ਅਹਿਮ ਭੂਮਿਕਾ ਨਿਭਾਈ, ਉਹਨਾਂ ਵਿੱਚ ਵੇਦ ਪ੍ਰਕਾਸ਼ ਚੇਅਰਮੈਨ, ਵਿਨੇ ਕੁਮਾਰ, ਰਾਜਕੁਮਾਰ, ਸ਼ਿਵਮ ਅਰੋੜਾ, ਸੰਜੀਵ ਕੁਮਾਰ ਸੰਜੂ, ਵਿਕਰਮ ਸਿੰਘ, ਵਿਸ਼ਾਲ ਭੋਲੀ, ਮਨਦੀਪ ਸਿੰਘ, ਰਿਸ਼ੀ, ਦੀਪਕ ਕੁਮਾਰ, ਲਖਵਿੰਦਰ ਸਿੰਘ, ਆਕਾਸ਼ ਕੁਮਾਰ, ਸੋਨੀ ਖਾਨ, ਸੁਰਿੰਦਰ ਕੁਮਾਰ, ਆਸ਼ੂ, ਗਗਨ, ਰੋਹਿਤ ਆਦਿ ਆਟੋ ਚਾਲਕ। ਕੈਂਪ ਬਾਰੇ ਦੱਸੋ।
ਕੈਂਪ ਮੈਂ ਬੇਨਤੀ ਕਰਦਾ ਕਿ ਜਿਵੇਂ ਆਪਾਂ ਰਜਿੰਦਰਾ ਹਸਪਤਾਲ ਦੇ ਵਿੱਚ ਲੰਗਰ ਦੀ ਸੇਵਾ ਕਰਦੇ ਹਾਂ, ਉੱਥੇ ਨਾਲ ਦੀ ਨਾਲ ਮੇਰੇ ਬੇਟੇ ਕੋਲੇ ਸਮਝ ਲਓ ਵੀ ਬੱਸ ਸਟੈਂਡ ਨਵੇਂ ਦਾ ਜਿਹੜਾ ਪਾਰਕਿੰਗ ਦਾ ਠੇਕਾ ਹੈ, ਇਹ ਸਾਰੀ ਜਿੰਨੀ ਟੀਮ ਹੈ ਈ ਰਿਕਸ਼ਾ ਯੂਨੀਅਨ, ਇਹ ਸਾਡੇ ਨਾਲ ਮਤਲਬ ਜਦੋਂ ਦਾ ਅਸੀਂ ਲਿਆ ਬਿਨਾਂ ਕਿਸੇ ਝਗੜੇ ਤੋਂ ਨਹੀਂ। ਆਮ ਤੌਰ ਤੇ ਪਾਰਕਿੰਗ ਦੇ ਵਿੱਚ ਇਹ ਗੱਲ ਆਉਂਦੀ ਆ ਵੀ ਜੀ ਇੱਥੇ ਤਾਂ ਝਗੜੇ ਹੁੰਦੇ ਨੇ, ਇੱਥੇ ਲੜਾਈਆਂ ਹੁੰਦੀਆਂ ਨੇ।
ਕਿੱਥੇ ਜੀ?
ਪਾਰਕਿੰਗ ਦੇ ਵਿੱਚ।
ਇਸ ਤੋਂ ਪਹਿਲਾਂ ਤਾਂ ਜੀ ਅਸੀਂ ਹਰ ਸਾਲ ਦੋ ਅ, ਪ੍ਰੋਗਰਾਮ ਕਰਾਉਂਦੇ ਹੈਗੇ ਆ। ਉਹਦੇ ਵਿੱਚ ਅਸੀਂ ਫ੍ਰੀ ਅੱਖਾਂ ਦਾ ਕੈਂਪ ਹਰ ਸਾਲ ਦੇ ਵਿੱਚ ਦੋ ਵਾਰ ਲਗਾਉਂਦੇ ਆ।
ਆਵਾਜ਼ ਨਹੀਂ ਆ ਰਹੀ। ਹਾਂਜੀ।
ਹਾਂਜੀ।
ਹੈਲੋ।
ਹਾਂਜੀ।
ਇਸ ਤੋਂ ਪਹਿਲਾਂ ਅਸੀਂ ਇਹ ਉਪਰਾਲਾ, ਜਦੋਂ ਤੋਂ ਨਵਾਂ ਬੱਸ ਸਟੈਂਡ ਓਪਨ ਹੋਇਆ ਹੈ, ਅਸੀਂ ਉਦੋਂ ਤੋਂ ਇਹ ਉਪਰਾਲਾ ਸਾਡੀ ਟੀਮ ਨੇ, ਜਿੰਨੇ ਮੇਰੇ ਨਾਲ ਟੀਮ ਦੇ ਵਿੱਚ ਮੈਂਬਰ ਜੁੜੇ ਹੋਏ ਨੇ, ਅਸੀਂ ਸੌ ਸਵਾ ਸੌ ਇਸ ਯੂਨੀਅਨ ਦੇ ਵਿੱਚ ਮੈਂਬਰ ਹੈਗੇ ਆ ਔਰ ਸਾਰੇ ਹੀ ਬਹੁਤ ਮਿਹਨਤੀ ਹੈ। ਇਹ ਨਹੀਂ ਕਿ ਇਕੱਲਾ ਮੈਂ ਜਾਂ ਸੰਦੀਪ ਜੀ, ਸ਼ੰਭੂ ਜੀ, ਅਸੀਂ ਮਿਹਨਤ ਕਰਦੇ ਹਾਂ। ਜਿੰਨੇ ਸਾਡੇ ਨਾਲ ਮੈਂਬਰ ਜੁੜੇ ਹੋਏ ਹੈ, ਉਹ ਸਾਰੇ ਆਪਣੀ ਇੱਕ ਇੱਕ ਜ਼ਿੰਮੇਵਾਰੀ ਸਮਝਦੇ ਹੋਏ ਹਰ ਕੰਮ ਨੂੰ ਪੂਰ ਚੜਾਉਂਦੇ ਹੈ ਔਰ ਜਿੱਦਾਂ ਉਹਨਾਂ ਨੂੰ ਹੁਕਮ ਲਾਇਆ ਜਾਂਦਾ ਹੈ, ਉਹ ਹਰ ਇੱਕ ਉਸ ਹੁਕਮ ਨੂੰ ਪੂਰਾ ਕਰਨ ਦੇ ਲਈ ਜੇ ਉਹ ਦਿਲੋਂ ਜਾਨ ਲਗਾ ਦਿੰਦੇ ਨੇ। ਤੇ ਇਹ ਉਪਰਾਲਾ ਸਾਨੂੰ ਕਰਦੇ ਹੋਏ ਘੱਟ ਤੋਂ ਘੱਟ ਤਿੰਨ ਸਾਲ ਹੋ ਗਏ ਹੈ। ਡਾਕਟਰ ਸੋਢੀ ਸਾਹਿਬ ਦਾ ਵੀ ਸਾਡੇ ਨਾਲ ਇਹ ਚੌਥਾ ਪ੍ਰੋਗਰਾਮ ਹੈ ਔਰ ਹਰ ਸਾਲ ਸਾਡੇ ਇਹ ਹੁੰਦੇ ਹੈ, ਚੌਥੇ ਮਹੀਨੇ ਔਰ ਦਸਵੇਂ ਮਹੀਨੇ ਦੇ ਵਿੱਚ ਅਸੀਂ ਫ੍ਰੀ ਅੱਖਾਂ ਦਾ ਕੈਂਪ ਨਵੇਂ ਬੱਸ ਸਟੈਂਡ ਲਗਾਉਂਦੇ ਹਾਂ। ਬਟ ਇਸ ਸਾਲ ਤੋਂ ਅਸੀਂ ਜਿਹੜਾ ਇਹ ਨਵਾਂ ਉਪਰਾਲਾ ਸ਼ੁਰੂ ਕੀਤਾ ਹੈ ਗਰੀਬ ਬੱਚਿਆਂ ਨੂੰ ਕਾਪੀਆਂ ਤੇ ਕਿਤਾਬਾਂ ਦੇਣ ਦਾ, ਉਹਦੇ ਵਿੱਚ ਅਸੀਂ ਖੂਨਦਾਨ ਦਾ ਕੈਂਪ ਤੇ ਫ੍ਰੀ ਆਈਸ ਚੈੱਕਅਪ ਕੈਂਪ। ਇਹਦੇ ਪਿੱਛੇ ਸਾਡੇ ਸ਼ੰਭੂ ਜੀ ਦੀ ਔਰ ਸਾਡੀ ਟੀਮ ਦੀ ਥੋੜ੍ਹੀ ਜਿਹੀ ਸੋਚ ਹੈ ਕਿ ਜੇਕਰ ਅਸੀਂ ਹਰ ਘਰ ਦੇ ਵਿੱਚ ਐਜੂਕੇਸ਼ਨ ਨੂੰ ਪ੍ਰਮੋਟ ਕਰਾਂਗੇ ਤਾਂ ਹੀ ਸਾਡਾ ਦੇਸ਼ ਤਰੱਕੀ ਕਰ ਪਾਏਗਾ। ਇਸ ਦਾ ਐਜੂਕੇਸ਼ਨ ਤੋਂ ਬਿਨਾਂ ਸਾਡਾ ਦੇਸ਼ ਕਦੀ ਵੀ ਤਰੱਕੀ ਨਹੀਂ ਕਰ ਪਾਏਗਾ। ਔਰ ਜਿਹੜਾ ਅਸੀਂ ਇਸ ਸਾਲ ਇਹ ਕੈਂਪ ਲਗਾਇਆ ਹੈ, ਬਲੱਡ ਕੈਂਪ ਤੇ ਅੱਖਾਂ ਦਾ ਕੈਂਪ, ਇਹਦੇ ਵਿੱਚ ਮੇਰੇ ਸਾਰੇ ਸਾਥੀਆਂ ਨੇ ਬਹੁਤ ਵੱਧ ਚੜ੍ਹ ਕੇ ਸਾਥ ਦਿੱਤਾ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਇਹ ਪ੍ਰੋਗਰਾਮ ਅੱਗੇ ਵੀ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ। ਔਰ ਇਹ ਜਿਹੜੇ ਵੀ ਅਸੀਂ ਕੰਮ ਕਰਦੇ ਹਾਂ, ਉਹਦੇ ਵਿੱਚ ਸਾਡੇ ਰਜਿੰਦਰਾ ਹਸਪੀਟਲ ਤੋਂ ਬਾਬਾ ਮੋਹਨ ਜੀ ਦਾ ਲੰਗਰ ਸੇਵਾ ਦਾ ਬਹੁਤ ਜ਼ਿਆਦਾ ਵੱਡਾ ਸਹਿਯੋਗ ਹੁੰਦਾ ਹੈ। ਡਾਕਟਰ ਸੋਢੀ ਜੀ, ਸੋਢੀ ਆਈ ਹਸਪੀਟਲ ਤੋਂ।
ਇਕੱਠੇ ਹੋਏ ਹਾਂ ਭੀਮ ਜੀ ਦੀ ਜਨਮ ਦਿਨ ਮਨਾਉਣ ਦੇ ਲਈ, ਜਿਨ੍ਹਾਂ ਨੇ ਕਿ ਸਾਨੂੰ ਭਾਰਤ ਦਾ ਸੰਵਿਧਾਨ ਦਿੱਤਾ। ਉਹਨਾਂ ਨੇ ਸਾਨੂੰ ਇਹ ਸਿਖਾਇਆ ਕਿ ਸਭ ਬੰਦੇ ਬਰਾਬਰ ਸਨ, ਕਿਸੇ ਦੇ ਵਿੱਚ ਕੋਈ ਫਰਕ ਨਹੀਂ ਹੈ। ਅੱਜ ਇਸ ਸੰਸਥਾ ਵੱਲੋਂ ਇੱਥੇ ਇੱਕ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ। ਜਿਹੜਾ ਵੀ ਬੰਦਾ ਬਲੱਡ ਡੋਨੇਟ ਕਰ ਰਿਹਾ, ਜਿਹੜਾ ਵੀ ਲੋੜਵੰਦ ਹੈ, ਉਹ ਕੋਈ ਇਹ ਨਹੀਂ ਦੇਖਦਾ ਵੀ ਕਿਹਦਾ ਬਲੱਡ ਇਹ ਦਿੱਤਾ ਜਾ ਰਿਹਾ ਹੈ। ਉਹ ਹਰੇਕ ਬੰਦੇ ਨੂੰ, ਜਿਹਨੂੰ ਵੀ ਲੋੜਵੰਦ ਹੈ, ਉਸ ਨੂੰ ਇਹ ਖੂਨ ਲਾਇਆ ਜਾ ਸਕਦਾ ਹੈ। ਕਦੇ ਵੀ ਇਹ ਨਹੀਂ ਸੋਚਿਆ ਜਾਂਦਾ ਵੀ ਇਹ ਕਿਸ ਜਾਤ ਦਾ ਹੈ, ਕਿਉਂ ਹੈ, ਕਿਵੇਂ ਹੈ। ਅਸੀਂ ਜਦੋਂ ਵੀ ਲੋੜਵੰਦ ਬੰਦੇ ਨੂੰ ਲੋੜ ਪੈਂਦੀ ਹੈ, ਅਸੀਂ ਉਹ ਖੂਨ ਉਸ ਨੂੰ ਦੇ ਸਕਦੇ ਹਾਂ। ਸੋ ਬੱਚਿਓ, ਮੈਨੂੰ ਤੁਹਾਨੂੰ ਤੁਹਾਨੂੰ ਇਹ ਰਿਕੁਐਸਟ ਹੈ ਵੀ ਜੇ ਅਸੀਂ ਇਸ ਦੇਸ਼ ਨੂੰ ਚੰਗਾ ਬਣਾਉਣਾ ਹੈ ਤਾਂ ਪੜ੍ਹੋ ਤੁਸੀਂ। ਕਿਸੇ ਵੀ ਦੇਸ਼ ਨੂੰ ਕਮਜ਼ੋਰ ਬਣਾਉਣਾ ਹੋਵੇ, ਉਹਨੂੰ ਫ੍ਰੀ ਚੀਜ਼ਾਂ ਦੇ ਦਿੱਤੀਆਂ ਜਾਣ, ਉਹ ਕਦੇ ਵੀ ਉੱਠ ਨਹੀਂ ਸਕੇਗਾ। ਭੀਮ ਜੀ ਨੇ ਹਮੇਸ਼ਾ ਹੀ ਇਹ ਕਿਹਾ ਕਿ ਸਾਨੂੰ ਪੜ੍ਹਾਈ ਦੇ ਵਿੱਚ ਅੱਗੇ ਵਧਣਾ ਚਾਹੀਦਾ। ਸੋ ਸਾਰੇ ਬੱਚਿਆਂ ਨੂੰ ਮੇਰੀ ਇਹ ਬੇਨਤੀ ਹੈ, ਮੈਂ ਵੀ ਇੱਥੇ ਤੁਹਾਡੇ ਵਾਂਗ ਇੱਥੇ ਪੜ੍ਹ ਲਿਖ ਕੇ ਤਾਂ ਹੀ ਡਾਕਟਰ ਬਣਿਆ। ਤੁਸੀਂ ਵੀ ਚੰਗੇ ਅਹੁਦਿਆਂ 'ਤੇ ਪਹੁੰਚ ਸਕਦੇ ਹੋ ਜੇ ਤੁਸੀਂ ਪੜ੍ਹੋਗੇ, ਪਰ ਆਪਣੀ ਪੜ੍ਹਾਈ ਵੱਲ ਧਿਆਨ ਦਿਓ। ਜੋ ਵੀ ਹੋ ਸਕਦਾ ਆਪਣੇ ਮਾਂ-ਬਾਪ ਦਾ ਖਿਆਲ ਰੱਖੋ।
ਭੀਮ ਜੀ ਦੀ ਜਿਹੜੇ ਸ ਉਹਨਾਂ ਨੇ ਸੋਚ ਦਿੱਤੀ ਸੀ ਸਾਨੂੰ, ਉਸ 'ਤੇ ਚੱਲੋ ਤਾਂ।
ਹੋਰ ਜਿਹੜੀਆਂ ਵੀ ਚੀਜ਼ਾਂ ਦੀ ਇਹਨਾਂ ਨੂੰ ਅ, ਲੋੜ ਲੋੜ ਹੈ, ਉਹ ਇਹਨਾਂ ਵੱਲੋਂ ਪ੍ਰੋਵਾਈਡ ਕੀਤੀਆਂ ਜਾਣ। ਮੈਂ ਆਪਣੇ ਸਟਾਫ ਵੱਲੋਂ ਤੇ ਮੈਂ ਆਪਣੇ ਵੱਲੋਂ ਤੇ ਇੱਕ ਵਾਰ ਫੇਰ ਇਹਨਾਂ ਦਾ ਇਸ ਸਕੂਲ ਦੇ ਵਿੱਚ ਜੀ ਆਇਆਂ ਆਖਦੀ ਹਾਂ ਤੇ ਧੰਨਵਾਦ ਕਰਦੀ ਹਾਂ।